ਲਓ ਬਈ ਮਿੱਤਰੋ, ਡਾਕਘਰਾਂ ਵਿੱਚ ਵਾਟਰਪਰੂਫ ਲਿਫਾਫੇ ਦੇ ਡੱਬੇ ਵੀ ਆ ਗਏ ਹਨ। ਸੋ ਜਲਦੀ ਤੋਂ ਜਲਦੀ ਆਪਣੀ ਜਿਹੜੀ ਰੱਖੜੀਆਂ ਨੇ ਉਹ ਬੁੱਕ ਕਰਵਾਓ ਛੇਤੀ ਛੇਤੀ। ਆ ਦੇਖੋ, ਆਹ 15 ਰੁਪਏ ਦਾ ਤੇ 20 ਤੇ ਆ ਡੱਬੇ ਨੇ ਵਾਟਰਪਰੂਫ, ਤੇ ਆਪਣੀ ਜਲਦੀ ਜਲਦੀ ਆਪਣੀ ਰੱਖੜੀ ਬੁੱਕ ਕਰਾਓ ਡਾਕਖਾਨੇ ਵਿੱਚ। ਤੇ ਜਿਹੜੇ ਵੀ ਘੱਟ ਖਰਚੇ ਵਿੱਚ ਤੁਹਾਡੀਆਂ ਜਿਹੜੀਆਂ ਰੱਖੜੀਆਂ ਨੇ ਵਿਦੇਸ਼ਾਂ ਵਿੱਚ ਤੁਸੀਂ ਭਿਜਵਾ ਸਕਦੇ ਹੋ। ਸੋ ਜਲਦੀ ਜਲਦੀ ਜਿਹੜੀ ਆਪਣੀ ਬੁਕਿੰਗ ਨੇ ਉਹ ਕਰਵਾ ਲਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਆ। ਤੇ ਜਿਹੜੇ ਆ ਡੱਬੇ ਨੇ ਡਾਕਖਾਨੇ ਵਾਲੇ, ਇਹਦੇ ਵਿੱਚ ਤੁਸੀਂ ਆਪਣਾ ਮੈਂਸ਼ਨ ਕਰ ਸਕਦੇ ਹੋ ਆਪਣਾ ਨਾਂ, ਜਿਹਨੂੰ ਤੁਸੀਂ ਭੇਜਣਾ ਹੋਵੇ, ਸਪੀਡ ਪੋਸਟ ਰਜਿਸਟਰੀ ਕਰ ਸਕਦੇ ਹੋ। ਠੀਕ ਆ ਜੀ, ਜਲਦੀ ਜਲਦੀ ਬੁੱਕ ਕਰਵਾਓ ਆਪਣੇ ਡੱਬੇ ਤੇ ਖੁਸ਼ੀਆਂ ਪਾਓ।